ਕੁੱਤੇ ਨੂੰ ਮੂੰਹ ਨਾ ਭੌਂਕੀ ਚਲ ਫਿਰ ਜਾ ਅਪਲਾਈ ਕਰ ਭੈਣ ਤੇ ਚਪੇੜ ਮਾਰੂ ਕੰਨ ਤੇ ਸਾਲੀ ਲਗਾਉੜ ਕੁੱਤਾ ਕੁੱਤਾ ਲਾਈ ਆ ਮੇਰੇ ਆ ਸਾਲਿਆ ਤੇ ਇੱਥੇ ਮੇਰੇ ਤੇ ਪਾਉਣਾ ਤੂੰ ਵੀਡੀਓ ਹਾਣ ਬੋਲ ਨਹੀਂ ਖੜ ਜਾ ਨਹੀਂ ਬੋਲਦਾ ਬੋਲ ਆਪਦਾ ਨਾਂ ਰੱਖਿਆ ਏਲੀਅਨ ਆ ਦੇਖੀ ਏਲੀਅਨ ਖੋਪੜੀਆਂ ਲਾ ਕੇ ਮੈਂ ਤਾਂ ਪਹਿਲੀ ਪਤਾ ਤੂੰ ਖੱਚ ਕਿਸੇ ਹੋਰ ਗ੍ਰਹਿ ਦੀ ਆ ਇੱਧਰ ਇੱਧਰ ਮੇਰੇ ਨਾਲ ਗੱਲ ਕਰ ਮੇਰੇ ਨਾਲ ਗੱਲ ਕਰ ਇੱਧਰ ਆ ਜਾ ਸਾਹਮਣੇ ਆ ਜਾ ਨਹੀਂ ਸਾਹਮਣੇ ਆ ਜਾ ਸਾਹਮਣੇ ਆ ਜਾ ਸਾਹਮਣੇ ਆ ਜਾ ਮੇਰੇ ਸਾਹਮਣੇ ਆ ਕੇ ਗੱਲ ਕਰ ਸਾਹਮਣੇ ਆ ਕੇ ਗੱਲ ਕਰ ਸਾਲਿਆ ਨਿਰਨੇ ਕਾਲ ਜੇ ਮੂੰਹ ਤੂੰ ਧੋਂਦਾ ਨੀਗਾ ਲਾਈਵ ਹੋ ਕੇ ਬਹਿ ਜਾਣਾ ਪਾਗੇ ਪਜਾਮੀ ਜੀ ਚਾਰ ਤੇਰੇ ਬਾਲਾ ਸਿਰ ਤੇ ਮਾਰ ਮਾਰ ਚਪੇੜਾ ਮੈਂ ਉਹ ਵੀ ਛਾੜ ਦੂੰ ਤੇਰੇ ਹੈ ਗੱਲਾਂ ਕਰਦਾ ਉਹ ਤੀਜੇ ਦਿਨ ਵੀਡੀਓ ਪਾ ਕੇ ਮੈਂ ਤੋ ਨੂਨ ਨਾਲ ਲੜੀ ਨੂਨ ਨਾਲ ਲੜੀ ਨੂਨ ਤੇਰੇ ਪਸ਼ਵਾੜੇ ਚ ਪਾ ਦੇਣਾ ਮੈਂ ਹਾਂ ਤੇਰੇ ਪਸ਼ਵਾੜੇ ਤੇ ਨੂਨ ਪਾ ਕੇ ਪਿੱਛੋਂ ਦੀ ਪਾਉਂ ਲੀਰ ਉਹ ਬਾਲ ਉਹ ਬਾਹ ਬਾਹ ਬਾਲ ਮੈਂ ਤੇਰੇ ਪੱਟ ਕੇ ਕੀ ਕਰਨਾ ਬਾਲਤਾ ਤੇਰੇ ਪਹਿਲਾਂ ਹੀ ਹੈਣੀ ਉਹ ਬਾਲਤਾ ਤੇਰੇ ਪਹਿਲਾਂ ਹੀ ਹੈਣੀ ਜੇ ਹੈ ਉਹ ਬਾਲਤਾ ਤੇਰੇ ਪਹਿਲੇ ਹੀ ਹੈਣੀ ਤੇ ਆ ਸੁਣ ਲਈ ਹੁਣ ਆ ਵੀ ਵੀਡੀਓ ਸੁਣ ਲਈ ਨਾਲੇ ਲੋਕਾਂ ਨੂੰ ਦਿਖਾਉਣਾ ਵੀ ਐ ਜਲੂਸ ਕੱਢਿਆ ਇਹਦਾ ਥੋਡੇ ਸੂਰਮੇ ਦਾ ਜਿਹੜੇ 2-4 ਕ ਲਗਾੜੇ ਇਹਦੇ ਪਿੱਛੇ ਲੱਗੇ ਹੋਏ ਆ ਦੇਖ ਲੋ ਆ ਬਲੌਗ ਮਾਰਦਾ ਫਿਰਦਾ ਹੁਣ ਵੱਡਾ ਸੂਰਮਾ ਹੈ ਇਹਦੀ ਮੈਂ ਕੱਟੂ ਸੂਰਮਾ ਗਤੀਜੀ ਇਹਦੀ ਏਲੀਅਨ ਜੇ ਦੀ ਇਹ ਲੀਰ ਇਹ ਲੀਰ ਕਹਿੰਦੀ ਆ ਵੀ ਮੇਰੀ ਦੀਪ ਸਿੱਧੂ ਨਾਲ ਗੱਲ ਹੁੰਦੀ ਸੀ ਤੁਸੀਂ ਮੈਨੂੰ ਦੱਸੋ ਦੀਪ ਸਿੱਧੂ ਇਹੋ ਜਿਹੇ ਖੱੱਚਾ ਨਾਲ ਗੱਲ ਕਰੋ ਆ ਫੇਰ ਹੁਣ ਸਟਾਰਟ ਆ ਵੀਡੀਓ ਹਾਂ ਤਨ ਮੈਂ ਕਿਹਾ ਸੀ ਨਾ ਵੀ ਇਹ ਖੱਚ ਦੀ ਲਾਟਮੈਂਟ ਚ ਪੈ ਜਾਣੀ ਆ ਜਦੋਂ ਮੈਂ ਇਹਨੂੰ ਗਾਲਾਂ ਕੱਢਦੀਆਂ ਦੇਖ ਲੈ ਕੰਨੇ ਵਾਲ ਖੜੇ ਕੀਤੇ ਮੈਂ ਕਰੰਟ ਲੱਗਿਆ ਹੁੰਦਾ ਤੇ ਹੁਣ ਫੋਨ ਤੇ ਫੋਨ ਲਈ ਜਾਂਦਾ ਉਦੋਂ ਦਾ ਮੈਂ ਸੀਗਾ ਚੌਂਕੀਮਾਨ ਜਿੱਥੇ 15 ਤਰੀਕ ਨੂੰ ਦੀਪ ਸਿੱਧੂ ਬਾਈ ਦੀ ਵਰਸੀ ਆ ਉੱਥੇ ਮੈਂ ਤਿਆਰੀਆਂ ਕਰਾ ਰਿਆ ਸੀ ਸਾਰੀਆਂ ਹਨਾ ਫੋਨ ਤੇ ਫੋਨ ਲਈ ਜਾਂਦਾ ਨਾ ਦੇਖੋ ਕੀ ਰੱਖਿਆ ਏਲਨ ਨਾਲ ਖੋਪੜੀਆਂ ਹੀ ਲਾਜੇ ਲੈ ਰੋ ਗਿਆ ਹੈਲੋ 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 ਆਉਂਦੀ ਆ ਆਉਂਦੀ ਆ ਆਵਾਜ਼ ਵੀ ਚੰਗੀ ਤਰ੍ਹਾਂ ਆਉਂਦੀ ਆ ਲੈ ਹੁਣ ਦੱਸ ਮੈਂਟ ਚ ਵੀਡੀਓ ਪਾਉਣ ਦੀ ਕਾਲੀ ਪੈ ਗਈ ਸੱਚ ਉਹ ਤਸਵੀਰ ਜੀ ਫੋਟੇ ਦੇ ਵੀ ਫੋਨ ਦੀ ਚੱਕਦਾ ਪਹਿਲੀ ਗੱਲ ਮੈਂ ਤੈਨੂੰ ਦੱਸਦਾ ਬਾਈ ਮੈਂ ਸੀਗਾ ਸਮਾਜੋਂ ਤੇ ਅੱਛਾ ਹਾਂ ਨਹੀਂ ਫੋਨ ਬੰਨ ਚੱਕਣ ਦਾ ਮੈਨੂੰ ਵੀ ਡਾ ਕੋਈ ਸੀ ਨਹੀਂ ਹੈਗਾ ਜਦੋਂ ਨੰਬਰ ਪਾਇਆ ਪਿਆ ਸੋਸ਼ਲ ਮੀਡੀਆ ਤੇ ਤਾਂ ਸਮਝ ਲੈ ਫੋਨ ਚੱਕਾਂਗੇ ਨਾ ਤੂੰ ਦੱਸ ਦੇ ਤੂੰ ਕਿਵੇਂ ਨੂਲ ਲੈਣਾਗਾ ਤੂੰ ਦੱਸ ਦੇ ਤੇ ਤੈਨੂੰ ਵੀਡੀਓ 'ਚ ਰਿਪਲਾਈ ਕਰ ਦਿੰਦਾ ਮੈਂ ਫਿਰ ਮੈਂ ਕਹਿੰਦਾ ਵੀਡੀਓ 'ਚ ਰਿਪਲਾਈ ਨੂੰ ਛੱਡਾ ਤੂੰ ਮੇਰੇ ਮੂਹਰੇ ਆ ਤੂੰ ਉਹਦੇ ਪਰਸੋ ਚੌਥੇ ਹੋਇਆ ਸੀ ਲਾਈਵ ਉਹ ਬੰਦੇ ਨੇ ਤੈਨੂੰ ਸਵਾਲ ਪੁੱਛੇ ਤੂੰ ਕਹਿੰਦਾ ਪਿੰਡ ਦੱਸ ਨੰਬਰ ਦੇ ਮੇਰਾ ਤਾਂ ਨੰਬਰ ਵੀ ਤੇਰੇ ਕੋਲ ਆ ਤੇ ਪਿੰਡ ਬੋਪੜਾ ਰਾਇ ਖੁਰਦਾ ਰਾਇਕੋਟ ਦੇ ਕੋਲ ਲੁਧਿਆਣਾ ਜ਼ਿਲ੍ਹਾ ਵਾਲੇ ਤੂੰ ਕਰ ਮੇਰਾ ਕੀ ਕਰਦਾ ਬਈ ਤੈਨੂੰ ਪਤਾ ਵੀ ਤੇਰੀ ਵੀਡੀਓ ਸੀ ਕਿਸੇ ਹੋਰ ਦੀ ਸੀਗੀ ਉਹ ਨਾ ਮੇਰੀ ਗੱਲ ਸੁਣਾ ਮੇਰੀ ਵੀਡੀਓ ਦੀ ਕਲਿੱਪ ਲਾ ਕੇ ਉੱਤੇ ਤੂੰ ਕੀ ਲਿਖਿਆ ਮੇਰੇ ਕੋਲ ਚੱਕਰੀ ਸ਼ਾਟ ਪਿਆਗਾ ਮੈਂ ਐਵੇਂ ਨਹੀਂ ਬੋਲਦਾ ਕਿਸੇ ਨੂੰ ਮੇਰੀ ਗੱਲ ਸੁਣੇ ਕਿ ਧਿਆਨ ਨਾਲ ਰੋਗਾ ਰੋਗ ਰੋਗ ਤੈਨੂੰ ਮੈਂ WhatsApp 'ਤੇ ਭੇਜ ਦਿੰਨਾ ਕੋਈ ਚੱਕਰੀ ਨਹੀਂ ਐਡਾ ਕੀ ਆ ਧਿਆਨ ਨਾਲ ਵੀਡੀਓ ਜਾ ਕੇ ਦੇਖੋ ਤੇ ਕੀ ਲਿਖਿਆ ਆ ਰਿਹਾ ਵੀਡੀਓ ਨੂੰ ਤੇ ਧਿਆਨ ਨਾਲ ਜਾ ਕੇ ਦੇ ਥੱਲੇ ਇਧਰ ਹਾਂ ਦੇਖ ਕੀ ਲਿਖਿਆ ਤੂੰ ਥੱਲੇ ਰਫਤਾਰ ਆਏ ਤੇ ਆ ਪਰਚਾ ਵੋ ਅਮਰੀਕਾ ਜੇਪ ਆ ਕੀ ਕੀ ਲਿਖਿਆ ਏ ਆ ਥੱਲੇ ਚਿੱਟੇ ਜਿਹੜੇ ਕੀ ਲਿਖਿਆ ਸਾਰਾ ਜਿਹੜਾ ਤੂੰ ਸ਼ੇਅਰ ਕੀਤਾ ਆ ਦੇਖ ਪੜ੍ਹੇ ਨੂੰ ਮੈਨੂੰ ਨੋਂ ਦਾ ਕੋਈ ਚੱਕਰ ਨਹੀਂ ਤੂੰ ਮੇਰੇ ਬਾਰੇ ਗਲਤ ਸ਼ਬਦ ਕਿਉਂ ਲਿਖਿਆ ਮੈਨੂੰ ਐਂ ਦੱਸ ਤੂੰ ਕਿਹੜੀ ਜਨ ਰਿਪਲਾਈ ਕਰਦਾ ਮੈਂ ਵੀਡੀਓ ਚ ਮਿਲਦੇ ਖੜ ਜਾ ਨਾ ਵੀਡੀਓਜ਼ ਕਿਉਂ ਮੇਰੇ ਨਾਲ ਐਂ ਗੱਲ ਕਰ ਵੀਡੀਓ ਦਾ ਕੀ ਆ ਸੋਸ਼ਲ ਮੀਡੀਆ ਤੇ ਫੇਮ ਲੈਣਾ ਐਂ ਗੱਲ ਕਰ ਮੇਰੇ ਨਾਲ ਵਿੱਚ ਪੁੱਛਿਆ ਨਾ ਤੇ ਲੋਕਾਂ ਦੇ ਸਾਹਮਣੇ ਗੱਲ ਰੱਖੀ ਤੂੰ ਵੀਡੀਓ ਰਿਪਲਾਈ ਕਰਦਾ ਜਾ ਲੋਕਾਂ ਦੇ ਸਾਹਮਣੇ ਤੂੰ ਇੱਥੇ ਕਰ ਮੇਰੇ ਨਾਲ ਗੱਲ ਇੱਥੇ ਫੋਨ ਤੇ ਮੈਨੂੰ ਦੱਸ ਤੂੰ ਕੀ ਜਿਹੜੀਆਂ ਗਾਲਾਂ ਨਾਲੇ ਲਾਈਵ ਆ ਜਾ ਮੇਰੇ ਨਾਲ ਹੁਣੇ ਆ ਜਾ ਤੂੰ ਨੂਨ ਨੂਨ ਤੀਜੇ ਦਿਨ ਹਰੇਕ ਨੂੰ ਕਹਿਣ ਲੱਗੇ ਆ ਨਾ ਤੈਨੂੰ ਮੈਂ ਮੈਂ ਦਿੰਨਾ ਤ ਨੀ ਤੂੰ ਬੋਲ ਤੂੰ ਤੂੰ ਉਸੇ ਭਾਸ਼ਾ ਚ ਗੱਲ ਕਰ ਜਿਵੇਂ ਵੀਡੀਓ ਚ ਕਰਦਾ ਹਾਂ ਨਾ ਲੱਤਾ ਛੱਡ ਬੋਲ ਆ ਜਾ ਬੋਲ ਬੋਲ ਚਮਲ ਚੁੱਮਲ ਬੋਲੀ ਮਾਰੇ ਬੋਲੀ ਤੇਰੀ ਬਣਾਵਾ ਰੇਲ ਬੋਲ ਬੋਲ ਨਹੀਂ ਇੱਥੇ ਆ ਬੋਲ ਹੁਣ ਬੋਲ ਤਾਂ ਮੈਂ ਦੱਸਦਾ ਵੀ ਗਾਲਾਂ ਵੀ ਕਿਵੇਂ ਕੱਢੀ ਨਹੀਂ ਤੈਨੂੰ ਮੈਂ ਦੱਸਦਾ ਬੋਲ ਬੋਲ ਹੁਣ ਬੋਲ ਬੋਲ ਕੁੱਤੇ ਮੰਗਣਾ ਭੌਂਕੀ ਚਲ ਪੇੜ ਜਾ ਅਪਲਾਈ ਕਰ ਭੈਣ ਤੇ ਚਪੇੜ ਮਾਰੂ ਕੰਨ ਤੇ ਸਾਲੀ ਲਗਾਉੜ ਕੁੱਤਾ ਕੁੱਤਾ ਲਾਈ ਮਰਿਆ ਸਾਲਿਆ ਤੇ ਇੱਥੇ ਮੇਰੇ ਤੇ ਪਉਣਾ ਤੂੰ ਵੀਡੀਓ हां बोल नहीं खड़ ਜਾ ਨਹੀਂ ਬੋਲੇ ਬੋਲ ਆਪ ਦਾ ਨਾਂ ਰੱਖਿਆ ਏਲੀਅਨ ਆ ਦੇਖੀ ਏਲੀਅਨ ਖੋਪੜੀਆਂ ਲਾ ਕੇ ਮੈਂ ਤਾਂ ਪਹਿਲੀ ਪਤਾ ਤੂੰ ਖੱਟ ਕਿਸੇ ਹੋਰ ਕਰੇ ਦੀਆਂ ਇੱਧਰ ਇੱਧਰ ਮੇਰੇ ਨਾਲ ਗੱਲ ਕਰ ਮੇਰੇ ਨਾਲ ਗੱਲ ਕਰ ਇੱਧਰ ਆ ਜਾ ਸਾਹਮਣੇ ਆ ਜਾ ਨਹੀਂ ਸਾਹਮਣੇ ਆ ਜਾ ਸਾਹਮਣੇ ਆ ਜਾ ਸਾਹਮਣੇ ਆ ਜਾ ਮੇਰੇ ਸਾਹਮਣੇ ਆ ਕੇ ਗੱਲ ਕਰ ਸਾਹਮਣੇ ਆ ਕੇ ਗੱਲ ਕਰ ਸਾਲਿਆ ਨਿਰਨੇ ਕਾਲ ਜੇ ਮੂੰਹ ਤੂੰ ਧੋਂਦਾ ਨਹੀਂਗਾ ਲਾਈਵ ਹੋ ਕੇ ਬਹਿ ਜਨਾ ਪਾ ਕੇ ਪਜਾਮੀ ਜੀ ਚਾਰ ਤੇਰੇ ਪਾਲਾ ਸਿਰ ਤੇ ਮਾਰ ਮਾਰ ਚਪੇੜਾ ਮੈਂ ਉਹ ਵੀ ਝਾੜ ਦੂੰ ਤੇਰੇ ਹੈ ਗੱਲਾਂ ਕਰਦਾ ਉਹ ਤੀਜੇ ਦਿਨ ਵੀਡੀਓ ਪਾ ਕੇ ਮੈਂ ਤੋ ਨੂਨ ਨਾਲ ਲੜੀ ਨੂਨ ਨਾਲ ਲੜੀ ਨੂਨ ਤੇਰੇ ਪਸ਼ਵਾੜੇ ਚ ਪਾ ਦੇਣਾ ਮੈਂ ਹਾਂ ਤੇਰੇ ਪਸ਼ਵਾੜੇ ਤੇ ਨੂਨ ਪਾ ਗਿਆ ਪਿੱਛੋਂ ਦੀ ਪਾਉ ਲੀਰ ਸਾਲਾ ਹੋਇਆ ਨੂਨ ਦਾਣਾ ਨੂਨ ਲੈਣਾ ਤੈਨੂੰ ਆਇਆ ਵੀ ਮੈਂ ਦਵਾਈ ਜਾਂਣਾ ਸੋਸ਼ਲ ਮੀਡੀਆ ਤੇ ਉਹ ਮੈਂ ਉਧਰ ਭਾਨੇ ਵਾਲੇ ਚੱਕਰਾਂ ਚ ਸੀ ਮੈਂ ਕਹਿੰਦਾ ਸੀ ਕਾਹਨੂੰ ਕੁਛ ਕਹਿਣਾ ਹੈ ਕਾਹਨੂੰ ਕੁਛ ਕਹਿਣਾ ਟੈਗ ਯੂ ਟੈਗ ਯੂ ਟੈਗ ਯੂ ਜੇ ਸਵਾਲ ਜਵਾਬ ਹੁੰਦਾ ਸਿੱਧੇ ਸ਼ਬਦਾਂ ਚ ਮੈਥੋਂ ਪੁੱਛ ਠੀਕ ਆ ਨਾ ਸਿੱਧੇ ਸਿੱਧੇ ਸ਼ਬਦਾਂ ਚ ਸਵਾਲ ਜਵਾਬ ਪੁੱਛੇ ਪੁੱਛਣਾ ਕੋਈ ਆ ਕਲੇ ਕਹਿੰਦੇ ਚੋਬਲ ਫਲਾਣਾ ਧੌਂਕਾ ਸਾਲੇ ਦੇਣਾ ਮੈਂ ਤੇਰਾ ਕੁਛ ਨਾ ਦੇਣਾ ਮੈਂ ਤੇਰਾ ਕੁਛ ਓ ਤੂੰ ਮੇਰੇ ਕੀ ਬਟਲੇ ਓਏ ਤੂੰ ਮੇਰੇ ਸਾਹਮਣੇ ਆ ਮੇਰੇ ਸਾਹਮਣੇ ਆ ਤੂੰ ਹਾਂ ਨਾ ਦੇਣਾ ਕਿਉਂ ਫਿਰ ਭੈਜੋ ਸ਼ਗਲ ਬੋਲ ਨੂੰ ਬੋਲਦਾ ਮੈਨੂੰ ਹੈ ਨਾ ਮੈਨੂੰ ਬੋਲਦਾ ਕਿਉਂ ਫਿਰ ਮੈਂ ਓ ਮੈਂ ਨਾ ਸੌਹਣ ਗਿਆ ਤੇਰਾ ਇਹੋ ਜਿਹਾ ਸੀਣ ਕੱਢੂ ਨਾ ਤੇਰਾ ਮੈਂ ਓ ਬਾ ਓ ਬਾ ਬਾਲ ਬਾਲ ਮੈਂ ਤੇਰੇ ਪੱਟਕੇ ਕੀ ਕਰਨਾ ਬਾਲਤਾ ਤੇਰੇ ਪਹਿਲੀ ਹੈਣੀ ਉਹ ਬਾਲਤਾ ਤੇਰੇ ਪਹਿਲੀ ਹੈਣੀ ਏ ਹੈ ਉਹ ਬਾਲਤਾ ਤੇਰੇ ਪਹਿਲੀ ਹੈਣੀ ਉਹ ਬਾਲਤਾ ਪਹਿਲੀ ਹੈਣੀ ਤੇਰੇ ਹੈ ਓਏ ਮੀ ਉਹ ਤੂੰ ਉਹ ਖਾਚਾ ਤੂੰ ਉਹ ਖਾਚਾ ਜਿਹਦਾ ਜਿੰਨਾ ਮਰਜੀ ਜਲੂਸ ਕੱਢ ਲੋ ਜਿਹੜੀ ਆਪ ਜਲੂਸ ਕਢਾਉਂਦੀ ਆ ਉਹ ਸਾਲਿਆ ਤੈਨੂੰ ਤੈਨੂੰ ਉਹ ਤੈਨੂੰ ਜਾਣਦਾ ਕੌਣ ਆ ਹੈਂ ਤੈਨੂੰ ਕੁੱਤੀ ਜਾਣਦੀ ਆ ਤੇਰੀ ਗਲੀ ਦੀ ਕੁੱਤੀ ਆ ਕੱਟ ਗਿਆ ਫੋਨ ਆ ਥੋੜਾ ਸੂਰਮਾ ਸਾਲੀ ਲਗਾਉੜ ਰੋਗੇ ਇਹਨੂੰ ਮੈਂ ਲਵਣਾ ਫੋਨ ਐਨੇ ਨਾ ਸੌਖਾ ਚ ਗਰਾਉ ਮੇਰਾ ਵੱਡਾ ਭਰਾ ਉਹ ਬੋਲਦਾ ਨਹੀਂ ਕੁਛ ਵੀਡੀਓ ਪਾ ਪਾ ਕੇ ਉਹਦੇ ਤੇ ਨਾ ਉਹਨੂੰ ਬੋਲਦਾ ਸੌਖਾ ਚ ਗਰਾਉਂ ਏ ਇਹ ਮੈਨੂੰ ਰੋ ਆ ਫੋਨ ਹੀ ਚੱਕਦਾ ਹੁਣ ਇਹ ਲੀਰ ਇਹ ਲੀਰ ਕਹਿੰਦੀ ਆ ਵੀ ਮੇਰੀ ਦੀਪ ਸਿੱਧੂ ਨਾਲ ਗੱਲ ਹੁੰਦੀ ਸੀ ਉਹ ਤੁਸੀਂ ਮੈਨੂੰ ਦੱਸੋ ਦੀਪ ਸਿੱਧੂ ਇਹੋ ਜਿਹੇ ਖੱੱਚਾ ਨਾਲ ਗੱਲ ਕਰੂ ਆ ਚੌਂਕੀ ਮਾਨਾ ਆ ਖੱਚ ਸੁਣੋ ਏ ਆ ਚੌਂਕੀ ਮਾਣ ਆ ਮੈਂ ਦੀਪ ਸਿੱਧੂ ਬਾਈ ਦੀ ਵਰਸੀ ਆ 15 ਤਰੀਕ ਨੂੰ ਇੱਥੇ ਤਿਆਰੀਆਂ ਕਰਾਈ ਜਾਂਦੇ ਆ ਇਹ ਸਾਲੀ ਲਗੌਰ ਤੀਜੇ ਪਾਸਿਓਂ ਆ ਜਾਂਦੀ ਆ ਮੈਨੂੰ 7 ਦਿਨ ਹੋ ਗਏ ਸੌਣ ਦੇ ਨੂੰ ਮੈਂ ਕਹਣਾ ਛੱਡ ਪਰਿ ਕਾਹਨੂੰ ਕੁਛ ਕਹਿਣਾ ਛੱਡ ਪਰਿ ਹਨਾ ਪਰ ਕਿੱਥੇ ਹਟਦਿਆ ਤੀਜੇ ਦਿਨ ਫੋਟੋ ਪਾ ਦੂ ਕਿਸੇ ਦੀ ਇਹਨਾਂ ਨੂੰ 5 ਵਜੇ ਨੂਨ ਦਵਾਂਗੇ ਇਹਨਾਂ ਨੂੰ ਅਗਲੀ ਵੀਡੀਓ 'ਚ ਨੂਨ ਦਵਾਂਗੇ ਲੈ ਆਹ ਦੇਖੋ ਫਿਰ ਤੁਸੀਂ ਕਹਿੰਦੇ ਹੋ ਫੇਮ ਭਾਲਦਾ ਮੈਂ ਇਹਨੂੰ ਕਿਹਾ ਮੈਂ ਕਿਹਾ ਫੋਨ 'ਤੇ ਗੱਲ ਕਰ ਮੇਰੇ ਮੂੰਹ 'ਤੇ ਗੱਲ ਕਰ ਸੋਸ਼ਲ ਮੀਡੀਆ ਤੇ ਰਹਿਣ ਦੇ ਕਿਉਂਕਿ ਸੋਸ਼ਲ ਮੀਡੀਆ ਦੇ ਲੋਕਾਂ ਨੂੰ ਆਏ ਲੱਗਦਾ ਵੀ ਫੇਮ ਲੈਣ ਨੂੰ ਲੜਦੇ ਆ ਫਲਾਨਾ ਤੇ ਓੰਕਾ ਪਤਾ ਨਹੀਂ ਰਫਤਾਰ ਨੇ ਫੇਮ ਲੈਣਾ ਉਹ ਪਤਾ ਨਹੀਂ ਕੀ ਹਨ ਇਹ ਬੰਦੇ ਦੀਆਂ ਲੱਤਾਂ ਇੰਨਾ ਵੀ ਭਾਰ ਨਹੀਂ ਝੱਲਦੀਆਂ ਵੀ ਮੇਰੇ ਮੂੰਹ ਤੇ ਆ ਕੇ ਗੱਲ ਕਰੇ ਜਾਂ ਫੋਨ ਤੇ ਕਰੇ ਲੱਤਾਂ ਭਾਰ ਕਿੱਥੋਂ ਚੱਲਣ ਗਈਆਂ ਇਹਦੀ ਕਤਿਹੜ ਦੀਆਂ ਰੁਗ ਗਿਆ ਯਾਰ ਇਹਦੀਆਂ ਲੱਤਾਂ ਵੀ ਦਿਖਾਦਾ ਮੈਂ ਆ ਰੁਕੀ ਅਬ ਲੈ ਆ ਬਲਾਕ ਕਰ ਗਿਆ ਆ ਬਲਾਕ ਕਰ ਗਈ ਖੱਚ ਬਲਾਕ ਕਰ ਗਈ ਲੈ ਵੱਡਾ ਏਲੀਅਨ ਆ ਦੇਖੋ ਬਲੌਕ ਕਰ ਗਿਆ ਜਿਹੜੀ ਵੀਡੀਓ ਦੇ ਗਲਤ ਸ਼ਬਦ ਲਿਖੇ ਆ ਨਾ ਆ ਦੇਖੋ ਮੈਨੂੰ ਭੇਜੀ ਆ ਮੈਂ ਆ ਆ ਦੇਖ ਤੂੰ ਪਹਿਲ ਕੀਤੀ ਆ ਕਤੀੜ ਨਾ ਹੋਵੇ ਲੈ ਨਾ ਦੇਖੋ ਕੀ ਲਿਖਿਆ ਸੀ ਏਲੀਅਨ ਮੈਨੂੰ ਤਾਂ ਇਹ ਪਹਿਲੀ ਹੀ ਲੱਗਦਾ ਸੀ ਇਹ ਮੇਰਾ ਸਾਲਾ ਨਾ ਕਿਸੇ ਹੋਰ ਗ੍ਰਹਿ ਚੋਂ ਆਇਆ ਹੋਇਆ ਆ ਕਿਸੇ ਹੋਰ ਪ੍ਰਥਵੀ ਦਾ ਬੰਦਾ ਆ ਇਹ ਕਿਉਂਕਿ ਮੈਨੂੰ ਪਛਾਣ ਆ ਖੱੱਚਾਂ ਦੀ ਇੱਧਰ ਦੀਆਂ ਖੱੱਚਾਂ ਥੋੜੇ ਹੋਰ ਹਸਾਬ ਦੀਆਂ ਹੁੰਦੀਆਂ ਨੇ ਇਹ ਹੋਰ ਆ ਕੋਈ ਲੱਤਾਂ ਦੇਖ ਲਓ ਇਹਦੀਆਂ ਦੇਖੋ ਲੱਤਾਂ ਕਹਿੰਦਾ ਤੇਰੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਆਏ ਵੀ ਤੇਰੀਆਂ ਲੱਤਾਂ ਦਾ ਦੇਖ ਲੈ ਮੈਂ ਪੋਲੀਓ ਹੋਇਆ ਹੁੰਦਾ ਤੈਨੂੰ ਮਾਰੀ ਚਪੇੜ ਸਾਲਾ ਤੈਨੂੰ ਦੌਰਾ ਪੈ ਜਾਣਾ ਐ ਤਾਂ ਇੰਨੀ ਕੁ ਬਹੁਤ ਆ ਨਾ ਬੇਇੱਜ਼ਤੀ ਇਹਦੀ ਹੈ ਨਾ ਬਹੁਤ ਆ ਨਾ ਹੁਣ ਠੰਡ ਪੈ ਗਈ ਉਹਦੇ ਕਾਲਜੇ ਚ ਕੋਈ ਨਹੀਂ ਪੁੱਤ ਸੋਸ਼ਲ ਮੀਡੀਆ ਵਾਲੀ ਲੜਾਈ ਛੱਡ ਕੇ ਫੋਨ ਲਈ ਫੋਨ ਲਈ ਪਰੌਣੇ ਨੂੰ ਆਉਦੇ ਨੂੰ ਤੈਨੂੰ ਦੱਸੂਂ ਤਰਾ ਮੈਂ ਕੱਢੂ ਜਲੂਸ ਹੈ ਜਦੋਂ ਮਰਜੀ ਆਜੋ ਉਹ ਦਬਾ ਤੂੰ ਕੋਈ ਹੋਰ ਹੀ ਲਾਏ ਉਹ ਬੰਦੇ ਹੋਰ ਸੀ ਜਿਹੜੇ ਤੂੰ ਦਬਾਲੇ ਇੱਧਰ ਝੋਟਾ ਖੜਾ ਤੇਰੇ ਸਾਹਮਣੇ ਇਹਨਾ ਤੀਜੇ ਕਰਾਣੇ ਦੀ ਆਤਮਾ ਦਾ ਕੀ ਸੀ ਕਿਸੇ ਬੰਦੇ ਦੀ ਵੀਡੀਓ ਚੱਕ ਲਈ ਤਾਂ ਹਾਂ ਲੱਗਦਾ ਤੈਨੂੰ 5 ਵਜੇ ਨੂੰ ਦਊ ਉਹਦੇ ਖਿਲਾਫ ਬੋਲ ਦਿੰਦਾ ਸੀ ਉਹ ਵਿਚਾਰੇ ਚੁੱਪ ਹੋ ਜਾਂਦੀ ਇਹਨੂੰ ਆਏ ਸੀ ਵੀ ਮੈਂ ਸਾਰੇ ਦਬਾ ਲਈ ਇਹਨੂੰ ਆਏ ਨਹੀਂ ਪਤਾ ਸੀ ਵੀ ਬੰਦੇ ਪਰੇ ਤੋਂ ਪਰੇ ਬੈਠੇ ਆ ਇੱਥੇ ਗਾਲਾਂ ਵੀ ਇਹੋ ਜੀਆਂ ਆਉਂਦੀਆਂ ਨੇ ਸਾਨੂੰ ਸੜਾ ਤੇਰੇ ਕੰਨਾਂ 'ਚ ਪਾ ਕੇ ਪੈ ਜਾਣੀਆਂ ਜੇ ਕੜਤੀਆਂ ਤੈਨੂੰ ਸੁਣੀਆਂ ਹੀ ਨਹੀਂ ਜਾਣੀਆਂ ਤੇ ਇਥੋਂ ਪੰਗਾ ਸੋਚ ਸਮਝ ਕੇ ਲਈਦਾ ਹੁੰਦਾ ਮੂਰੇ ਬੰਦਾ ਕਵੰਦਾ ਦੇਖ ਲਈਦਾ ਹੁੰਦਾ ਵੀ ਕਿਹੋ ਜਿਹਾ ਹੈ ਤੇ ਆ ਸੁਣ ਲਈ ਹੁਣ ਆ ਵੀ ਵੀਡੀਓ ਸੁਣਦੀ ਨਾਲੇ ਲੋਕਾਂ ਨੂੰ ਦਿਖਾਉਣਾ ਵੀ ਐਂ ਜਲੂਸ ਕੱਢਿਆ ਇਹਦਾ ਥੋਡੇ ਸੂਰਮੇ ਦਾ ਜਿਹੜੇ 2-4 ਕ ਲਗਾੜੇ ਇਹਦੇ ਪਿੱਛੇ ਲੱਗੇ ਹੋਏ ਆ ਦੇਖ ਲੋ ਆ ਬਲੌਗ ਮਾਰਦਾ ਫਿਰਦਾ ਹੁਣ ਵੱਡਾ ਸੂਰਮਾ ਹੈ ਇਹਦੀ ਮੈਂ ਕਟੂ ਸੂਰਮਾ ਗਤੀਜੀ ਇਹਦੀ ਏਲੀਅਨ ਜੇ ਦੀ ਭੀੜ ਨਾ ਹੋਵੇ ਕਿਸੇ ਥਾਂ ਦੀ ਬਹੁਤ ਐਨੀ ਬੇਇੱਜ਼ਤੀ ਅੱਜ ਇਹਦੀ